ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੈ ਕੇ ਆਏ ਹਾਂ ਬਲਾਂ ਵਾਲੀ dastar, ਜਿਹਦੀ ਲੈਂਥ ਸਾਢੇ ਸੱਤ ਮੀਟਰ ਆ। ਜਿਹੜਾ ਕੱਪੜਾ ਆਪਾਂ ਫੁੱਲ ਵਾਲਾ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ 'ਚੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਜਿਹੜਾ ਬੰਦ ਪਾਸਾ ਉਸ ਨੂੰ ਉੱਤੇ ਰੱਖ ਕੇ, ਉਹਦੇ ਹਨਾ ਜਿਹੜਾ ਥ ਉਤਲਾ ਪੱਲਾ ਹੋਊ ਉਸਨੂੰ ਹਲਕਾ ਤਾਂਹ ਚੱਕ ਕੇ, ਜਿਹੜਾ ਥੱਲੜੇ ਪੱਲੇ ਵਿੱਚ ਅਤੇ ਉਤਲੇ ਪੱਲੇ ਵਿੱਚ ਦੋਨਾਂ ਵਿੱਚ ਜਿਹੜੇ ਵਲ ਪਾ ਕੇ ਚੰਗੀ ਤਰ੍ਹਾਂ, ਬਾਅਦ ਵਿੱਚ ਜਿਹੜਾ ਤੁਸੀਂ ਚੰਗੀ ਤਰ੍ਹਾਂ ਬੈਕ ਤੱਕ ਵੀ ਜਿਹੜੇ ਵਲ ਪਾ ਲੈਣੇ ਹਨ। ਜੇਕਰ ਤੁਹਾਡੇ ਵਲ ਨਹੀਂ ਪੈਂਦੇ, ਤੁਸੀਂ ਜਿਹੜਾ ਚੰਗੀ ਤਰ੍ਹਾਂ ਵਲ ਨਹੀਂ ਪੈਂਦੇ, ਤੁਸੀਂ ਉਸ ਲੜ ਦੇ ਵਿੱਚ ਪੱਗ ਪੈਨ ਜਾਂ ਫਿਰ ਸੂਈ ਫੇਰ ਸਕਦੇ ਹੋ। ਉਹਦੇ ਨਾਲ ਜਿਹੜੇ ਤੁਹਾਡੇ ਵਲ ਨੇ ਉਹ ਚੰਗੀ ਤਰ੍ਹਾਂ ਸੰਘਣੇ ਹੋ ਜਾਣਗੇ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਪਹਿਲਾ ਲੜ ਲਗਾਇਆ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਬੰਦ ਪਾਸਾ ਉਸ ਉੱਤੇ ਰੱਖ ਕੇ, ਇਸ ਲੜ ਨੂੰ ਵੀ ਇੱਕ ਵਾਰ ਬੈਕ ਤੋਂ ਪਿੰਚ ਕਰ ਲੈਣਾ। ਇਸ ਲੜ ਨੂੰ ਹਲਕਾ ਜਿਹੜਾ ਖੋਲ੍ਹ ਕੇ ਲਾਉਣਾ ਹੈ। ਇਸ ਲੜ ਨੂੰ ਖੋਲ੍ਹਣ ਤੋਂ ਬਾਅਦ ਇਸ ਲੜ ਦੇ ਜਿਹੜਾ ਇੱਕ ਪੱਲਾ ਹੋਊਗਾ ਉਸ ਨੂੰ ਉੱਤੇ ਚੱਕ ਕੇ ਅਤੇ ਪੱਲੇ ਨੂੰ ਥੱਲੇ ਰੱਖ ਕੇ, ਉਸ ਪੱਲੇ ਨੂੰ ਅੰਗੂਠੇ ਦੀ ਉਂਗਲ ਅੰਗੂਠੇ ਦੀ ਮਦਦ ਨਾਲ ਹਲਕਾ ਉਸ ਨੂੰ ਤਾਂਹ ਚੱਕ ਕੇ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਬੈਕ ਤੱਕ ਜਿਹੜੇ ਵਲ ਪਾ ਕੇ ਇਸ ਲੜ ਨੂੰ ਵੀ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਉਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਹੈ, ਉਸ ਤਰ੍ਹਾਂ ਇਸ ਤੀਸਰਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਸਾਰਾ ਥੱਲੇ ਰੱਖ ਕੇ, ਜਿਹੜਾ ਬੰਦ ਪਾਸਾ ਉਸਨੂੰ ਉੱਤੇ ਰੱਖ ਕੇ, ਜਿਹੜਾ ਇੱਕ ਪ ਇੱਕ ਪੱਲਾ ਥੋੜ੍ਹਾ ਜਿਹਾ ਵਿੱਗਾ ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਹੈ। ਪਿੰਚ ਕਰਨ ਤੋਂ ਬਾਅਦ ਜਿਹੜਾ ਚੰਗੀ ਤਰ੍ਹਾਂ ਉਸ ਲੜ ਦੇ ਵਿੱਚ ਵੀ ਜਿਹੜੇ ਵਲ ਨੇ ਸੰਘਣੇ ਕਰ ਲੈਣੇ। ਉਸ ਲੜ ਦੇ ਵਿੱਚ ਚੰਗੀ ਤਰ੍ਹਾਂ ਵਲ ਪਾ ਲੈਣੇ ਹਨ, ਵਲ ਇਕੱਠੇ ਕਰ ਲੈਣੇ ਹਨ ਚੰਗੀ ਤਰ੍ਹਾਂ ਉਸ ਲੜ ਦੇ ਵੀ। ਇਸ ਲੜ ਨੂੰ ਵੀ ਜਿਹੜਾ ਅੰਗੂਠੇ ਅੰਗੂਠੇ ਦੀ ਮਦਦ ਨਾਲ ਇਸ ਲੜ ਨੂੰ ਵੀ ਹਲਕਾ ਜਿਹੜਾ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਜਿਹੜਾ ਉੱਤੋਂ ਅੱਗੇ ਫੋਲਡ ਕਰ ਦੇਣਾ ਹੈ ਚੰਗੀ ਤਰ੍ਹਾਂ ਵੀ। ਇਸ ਇਸ ਲੜ ਨੂੰ ਉੱਤੋਂ ਫੋਲਡ ਕਰਨ ਤੋਂ ਬਾਅਦ ਜਿਹੜੇ ਅੱਗੇ ਜਾ ਕੇ ਇਹਦੇ ਵਲ ਨੇਗੇ ਤੁਸੀਂ ਹਲਕੇ ਖੋਲ੍ਹ ਲੈਣੇ ਹਨ। ਖੋਲ੍ਹਣ ਤੋਂ ਬਾਅਦ ਜਿਹੜੇ ਤੁਸੀਂ ਵਲ ਨੇ ਉਹ ਸੈੱਟ ਕਰਕੇ ਉਸਨੇ ਹਲਕੇ ਨੇ ਸ਼ੇਪ ਦੇ ਦੇਣੀ ਹੈ। ਐਂ ਤੁਸੀਂ ਇਸ ਲੜ ਦੇ ਵਿੱਚ ਵੀ ਜਿਹੜਾ ਬੈਕ ਤੱਕ ਤੁਸੀਂ ਵਲ ਪਾ ਕੇ ਇਸ ਲੜ ਨੂੰ ਲਗਾ ਦੇਣਾ ਹੈ ਚੰਗੀ ਤਰ੍ਹਾਂ। ਜਿਹੜੇ ਪੱਗ ਪੈਨ ਦੀ ਮਦਦ ਨਾਲ ਜਿਹੜੇ ਵਲ ਨੇਗੇ ਉਸਨੇ ਸੰਘਣੇ ਕਰ ਲੈਣੇ ਹਨ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਕਿ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਅਤੇ ਜਿਹੜਾ ਬੰਦ ਪਾਸਾ ਤੁਹਾਨੂੰ ਉੱਤੇ ਰੱਖ ਕੇ, ਜਿਹੜਾ ਤੁਹਾਡਾ ਤਾਂਹ ਵਾਲਾ ਪੇਚ ਹੋਊ ਇਸ ਲੜ ਦਾ ਬਣਾ ਕੇ, ਇਸ ਲੜ ਦਾ ਬਣਾਉਣ ਤੋਂ ਬਾਅਦ ਜਿਹੜਾ ਤੁਸੀਂ ਹਲਕਾ ਇਸ ਲੜ ਨੂੰ ਵੀ ਅੰਗੂਠੇ ਦੀ ਮਦਦ ਨਾਲ ਫੋਲਡ ਕਰ ਦੇਣਾ ਹੈ। ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਉੱਤੋਂ ਫੋਲਡ ਕਰਕੇ ਇਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਵਲ ਨੇ ਤੁਸੀਂ ਨੇ ਪਾ ਲੈਣੇ ਹਨ। ਇਸ ਲੜ ਦੇ ਵਿੱਚ ਜਿਹੜੇ ਪ੍ਰੋਪਰ ਬੈਕ ਤੱਕ ਤੁਸੀਂ ਨੇ ਵਲ ਪਾ ਲੈਣੇ ਹਨ।
ਜਿਹੜੇ ਵੀਰਾਂ ਨੇ ਸਾਡੇ YouTube channel ਤੇ Facebook page ਨੂੰ ਫੋਲੋ ਤੇ YouTube channel subscribe ਨਹੀਂ ਕੀਤਾ, ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਿਓ। ਜਿਹੜਾ ਆਪਾਂ ਨੇ ਹੁਣ ਲੜ ਲਗਾਇਆ ਸੀ, ਉਸ ਲੜ ਦੇ ਵਿੱਚ ਵੀ ਜਿਹੜੇ ਵਲ ਵਲ ਪੱਗ ਪੈਨ ਦੀ ਮਦਦ ਨਾਲ ਪਾ ਲੈਣੇ ਹਨ। ਜੇਕਰ ਤੁਹਾਡੇ ਜਿਹੜੇ ਲੜ ਨੇਗੇ ਨੋਕ ਦੇ ਕੋਲ ਢਿੱਲੇ ਹੋਏ ਤੇ ਤੁਸੀਂ ਬਾਅਦ ਦੀ ਮਦਦ ਉਸ ਲੜ ਨੂੰ ਟਾਈਟ ਕਰ ਸਕਦੇ ਹੋ, ਬਾਅਦ ਦੀ ਮਦਦ ਨਾਲ ਤੁਸੀਂ ਉਸ ਲੜ ਬਲਾਂ ਨੂੰ ਜਿਹੜਾ ਟਾਈਟ ਕਰ ਸਕਦੇ ਹੋ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਇੱਕ ਬੈਕ ਤੋਂ ਪਿੰਚ ਕਰ ਲੈਣਾ ਹੈ। ਜਿਹੜਾ ਤਾਂ ਪੇਚ ਤੁਸੀਂ ਨੂੰ ਉਹ ਵੀ ਬਣਾ ਲੈਣਾ ਹੈ। ਉਸ ਲੜ ਨੂੰ ਜਿਹੜਾ ਹਲਕਾ ਜਿਹੜਾ ਫੋਲਡ ਕਰ ਦੇਣਾ ਹੈ, ਅੰਗੂਠੇ ਦੀ ਉਂਗਲੀ ਨਾਲ ਹਲਕਾ ਉਸ ਲੜ ਨੂੰ ਚੱਕ ਕੇ ਜਿਹੜਾ ਉੱਤੋਂ ਇਸ ਲੜ ਨੂੰ ਫੋਲਡ ਕਰ ਦੇਣਾ ਹੈ। ਇੱਕ ਵਾਰ ਇਸ ਲੜ ਦੇ ਵਿੱਚ ਵੀ ਚੰਗੀ ਤਰ੍ਹਾਂ ਵਲ ਪਾਉਣ ਤੋਂ ਬਾਅਦ ਇਸ ਲੜ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਦੀ ਜਿਹੜੀ ਨੋਕ ਆ ਉਹ ਸੈੱਟ ਨੋਕ ਆ ਜਿਹੜੀ ਤੁਸੀਂ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਲੜ ਲਗਾਇਆ ਸੀ ਉਹਨਾਂ ਵਿੱਚ ਵੀ ਜਿਹੜਾ ਹੁਣ ਬਾਜ ਪੱਗ ਬੰਨ ਫੇਰ ਲੈਣਾ ਹੈ। ਚੰਗੀ ਤਰ੍ਹਾਂ ਉਸ ਲੜ ਦੇ ਜਿਹੜੇ ਵਲ ਨੇ ਹਲਕੇ ਖਿੱਚ ਲੈਣੇ ਹਨ। ਚੰਗੀ ਤਰ੍ਹਾਂ ਜਿਹੜੀ ਨੋਕ ਆ ਉਹਦੀ ਸੈੱਟ ਕਰ ਲੈਣੀ ਹੈ। ਜਿਹੜਾ ਕਿ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ, ਜਿਹੜਾ ਜਿਹੜਾ ਬੰਦ ਪਾਸਾ ਤੁਸੀਂ ਉੱਤੇ ਰੱਖ ਕੇ ਉਸ ਲੜ ਨੂੰ ਜਿਹੜਾ ਤੁਸੀਂ ਨੇ ਛੇਵਾਂ ਲੜ ਲਗਾਉਣਾ ਹੈ, ਤੁਸੀਂ ਉਸ ਲੜ ਨੂੰ ਜਿਹੜਾ ਸਾਫ਼ ਕਰਕੇ ਤੇ ਵਲਾਂ ਵਿੱਚ ਦੋਨਾਂ ਵਿੱਚ ਲਗਾ ਸਕਦੇ ਹੋ। ਜਿਹੜੇ ਵੀਰਾਂ ਤੁਹਾਨੂੰ ਜਿਵੇਂ ਕਿ ਤੁਹਾਨੂੰ ਜਿਹੜਾ ਲੜ ਹੈਗਾ ਤੁਸੀਂ ਨੇ ਸਾਫ਼ ਵਧੀਆ ਲੱਗਦਾ, ਤੁਸੀਂ ਸਾਫ਼ ਲਗਾ ਦਿਓ। ਜਿਹੜਾ ਕਈ ਵਾਰਾਂ ਜਿਹੜਾ ਵਲਾਂ ਲੜ ਵਧੀਆ ਲੱਗਦਾ ਹੁੰਦਾ, ਤੁਸੀਂ ਜਿਹੜਾ ਲੜ ਹੈਗਾ ਤੁਸੀਂ ਵਲਾਂ ਵਾਲਾ ਵੀ ਲਗਾ ਸਕਦੇ ਹੋ। ਇਸ ਲੜ ਨੂੰ ਜਿਹੜਾ ਹਲਕਾ ਹੋਲਡ ਕਰਕੇ ਲਗਾਉਣਾ ਹੈ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ ਜਿਹੜਾ ਵਲ ਪਾ ਲੈਣੇ ਹਨ। ਵਲ ਪਾਉਣ ਤੋਂ ਬਾਅਦ ਇਸ ਲੜ ਦੇ ਜਿਹੜਾ ਬੈਕ ਤੱਕ ਤੁਸੀਂ ਜਿਹੜੇ ਵਲ ਪਾ ਕੇ ਇਸ ਲੜ ਨੂੰ ਲਗਾ ਦੇਣਾ ਹੈ। ਚੰਗੀ ਤਰ੍ਹਾਂ ਇਸ ਲੜ ਦੀ ਵੀ ਜਿਹੜੀ ਨੋਕ ਆ ਉਸਨੇ ਸੈੱਟ ਕਰ ਲੈਣੀ ਹੈ ਹਲਕੀ ਜੀ, ਤੇ ਜਿਹੜੇ ਉੱਤੇ ਵਲ ਹੋਣਗੇ ਉੱਤੇ ਜਿਹੜੇ ਵਲ ਹੋਣਗੇ ਲੜ ਦੇ ਉਸਨੇ ਕੱਢ ਦੇਣੇ, ਉਹ ਪਾ ਲੈਣੇ ਹਨ। ਚੰਗੀ ਤਰ੍ਹਾਂ ਜਿਹੜਾ ਪੱਗ ਪੈਂਦੀ ਉਹਦੇ ਨਾਲ ਦੇ ਵਲ ਪਾ ਸਕਦੇ ਹੋ। ਜਿਹੜਾ ਬਾਦ ਦੀ ਜਿਹੜੇ ਨੋਕ ਆ ਤੁਸੀਂ ਨੇ ਉਹ ਉੱਥੋਂ ਨੋਕ ਦੇ ਕੋਲ ਜਿਹੜੇ ਵਲ ਤੁਸੀਂ ਸੈੱਟ ਕਰ ਲੈਣੇ ਹਨ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਨੇ ਬਾਜ ਜਾਂ ਫਿਰ ਪੱਗ ਬੰਨ ਫੇਰ ਲੈਣਾ ਹੈ।
ਜਿਹੜਾ ਤੁਸੀਂ ਨੇ ਆਖਰੀ ਲੜ ਲਗਾਉਣਾ ਹੈ, ਤੁਸੀਂ ਕਲਗੀ ਲੜ ਦੇ ਕਲਗੀ ਲੜ ਤੇ ਜਾਂ ਫਿਰ ਤੁਸੀਂ ਇਸ ਲੜ ਨੂੰ ਸਿੱਧਾ ਲਗਾ ਸਕਦੇ ਹੋ। ਜਿਹੜੇ ਵੀਰਾਂ ਨੂੰ ਕਲਗੀ ਲੜ ਵਧੀਆ ਲੱਗਦਾ, ਤੁਸੀਂ ਕਲਗੀ ਲੜ ਲਗਾ ਸਕਦੇ ਹੋ। ਜਿਹਨਾਂ ਜਿਹੜੇ ਵੀਰਾਂ ਨੂੰ ਸਾਫ਼ ਲੜ ਵਧੀਆ ਲੱਗਦਾ, ਤਾਂ ਇਸ ਲੜ ਨੂੰ ਸਾਫ਼ ਕਰਕੇ ਵੀ ਲਗਾ ਸਕਦੇ ਹੋ। ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚੰਗੀ ਤਰ੍ਹਾਂ ਜਿਹੜੀ ਨੋਕ ਤੁਸੀਂ ਨੇ ਸੈੱਟ ਕਰ ਲੈਣੀ ਹੈ। ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਬਸਕ੍ਰਾਈਬ ਸਾਡੇ YouTube channel subscribe ਕਰ ਲੈਣ। ਜਿਹੜਾ ਸਾਡਾ Facebook page ਆ, ਉਸ ਨੂੰ ਵੀ ਫੋਲੋ ਜ਼ਰੂਰ ਕਰਨ। ਜਿਹੜਾ ਤੁਸੀਂ ਨੇ ਆਖਰੀ ਲੜ ਲਗਾਉਣਾ ਹੈ, ਉਸ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਇੱਕ ਪੱਲਾ ਤਾਹਾਂ ਚੱਕ ਕੇ ਲੜ ਦੇ ਵਿੱਚ ਜਿਹੜੇ ਬੈਕ ਤੋਂ ਇੱਕ ਲੜ ਨੂੰ ਬੈ ਪਿੰਚ ਕਰਕੇ ਉਹਦੇ ਵਲ ਨੇ ਜਿਹੜੇ ਇੱਕ ਥਾਂ ਥੱਲੇ ਖਿੱਚ ਲੈਣੇ ਹਨ। ਇਸ ਲੜ ਦੇ ਵਿੱਚ ਜਿਹੜੇ ਵਲ ਪਾ ਲੈਣੇ ਹਨ, ਹਲਕੇ ਜਿਹੇ ਵਲ ਪਾ ਲੈਣੇ ਹਨ ਇਸ ਲੜ ਦੇ ਵਿੱਚ ਵੀ। ਇਸ ਲੜ ਦੇ ਵਿੱਚ ਵਲ ਪਾਉਣ ਤੋਂ ਬਾਅਦ ਲੜ ਨੂੰ ਜਿਹੜਾ ਹਲਕਾ ਤੁਸੀਂ ਨੇ ਜਿਹੜਾ ਫੋਲਡ ਹਲਕਾ ਜਿਹਾ ਤੁਸੀਂ ਨੇ ਨੋਕ ਦੇ ਕੋਲੋਂ ਹਲਕਾ ਜਿਹਾ ਫੋਲਡ ਕਰ ਦੇਣਾ ਹੈ। ਇਸ ਲੜ ਨੂੰ ਲਗਾਉਣ ਤੋਂ ਬਾਅਦ ਤੁਸੀਂ ਨੇ ਚੰਗੀ ਤਰ੍ਹਾਂ ਜਿਹੜਾ ਉੱਥੇ ਦੱਬ ਦੇਣਾ ਹੈ। ਕਈ ਵਾਰ ਜਿਹੜਾ ਲੜ ਹੈ ਢਿੱਲਾ ਹੋ ਜਾਂਦਾ ਹੈ, ਤੁਸੀਂ ਉੱਥੇ pagg ਪੈਨ ਲਗਾ ਸਕਦੇ ਹੋ। ਚੰਗੀ ਤਰ੍ਹਾਂ ਜਿਹੜੀ ਤੁਸੀਂ ਸ਼ੇਪ ਆ ਉਹ ਸੈੱਟ ਕਰ ਲੈਣੀ ਹੈ। ਜਿਹੜਾ ਤੁਸੀਂ ਨੇ ਸਿਰ ਢੱਕਣਾ ਹੈ, ਉਹ ਜਿਹੜਾ ਤੁਸੀਂ ਸਿਰ ਦੇ ਸੈਂਟਰ 'ਚ ਪਹਿਲਾਂ ਲੜ ਲਗਾਇਆ ਸੀ, ਉਸ ਲੜ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ, ਖੋਲ੍ਹਣ ਤੋਂ ਬਾਅਦ ਜਿਹੜਾ ਚੰਗੀ ਤਰ੍ਹਾਂ ਤੁਸੀਂ ਨੇ ਸਿਰ ਢੱਕ ਦੇਣਾ ਹੈ। ਜਿਹੜਾ ਤੁਸੀਂ ਨੇ ਪਿਛਲਾ ਲੜ ਲਗਾਉਣਾ, ਦੋਵਾਂ ਸਾਈਡਾਂ ਤੋਂ ਫੋਲਡ ਕਰਕੇ ਉਸ ਲੜ ਨੂੰ ਚੰਗੀ ਤਰ੍ਹਾਂ ਦੱਬ ਦੇਣਾ ਹੈ। ਕਈ ਵਾਰ ਜਿਹੜਾ ਨੋਕ ਦੇ ਕੋਲ ਸਿਰ ਨੰਗਾ ਰਹਿ ਜਾਂਦਾ, ਉੱਥੇ ਅੰਗੂਠਾ ਜਾਂ ਫਿਰ ਬਾਜ ਪਾ ਕੇ ਉਸ ਲੜ ਨੂੰ ਚੰਗੀ ਤਰ੍ਹਾਂ ਦੱਬ ਦੱਬ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।